27 ਦੇ ਵਿੱਚ ਜਾਖੜ ਸਾਹਿਬ ਇੱਥੇ ਵੱਟ ਦੇ ਉੱਤੇ ਪਈ ਹੈ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਏਗੀ ਔਰ ਤੁਸੀਂ ਸਾਰੇ ਹੀ ਸਤਿ ਸ੍ਰੀ ਅਕਾਲ। ਮੈਂ ਲਾਸਟ ਦੇ ਵਿੱਚ ਇੱਕ ਬੇਨਤੀ ਕਰਨੀ ਹੈ, ਭਾਰਤੀ ਜਨਤਾ ਪਾਰਟੀ। ਜੇ ਭਾਰਤੀ ਜਨਤਾ ਪਾਰਟੀ ਲਿਆਣੀ ਨਾ, ਤਾਂ ਹੱਥ ਖੜੇ ਕਰਕੇ ਜ਼ੋਰ ਦੇ ਨਾਲ ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਨਰਿੰਦਰ ਭਾਈ ਮੋਦੀ, ਸੁਨੀਲ ਜਾਖੜ, ਸੁਨੀਲ ਜਾਖੜ। ਧੰਨਵਾਦ। ਤਾਂ ਕੇਵਲ ਇੱਥੇ ਭਾਰਤੀ ਜਨਤਾ ਪਾਰਟੀ ਚਾਹੀਦੀ ਹੈ। ਪੰਜਾਬ ਚੋਂ ਗੁੰਡਾ ਰਾਜ ਖਤਮ ਕਰਨਾ ਤਾਂ ਇੱਥੇ ਬੀਜੇਪੀ ਚਾਹੀਦੀ ਹੈ। ਪੰਜਾਬ ਚੋਂ ਰਿਸ਼ਵਤਖੋਰੀ ਖਤਮ ਕਰਨੀ ਹੈ ਤਾਂ ਬੀਜੇਪੀ ਚਾਹੀਦੀ ਹੈ। ਜੇ ਇੱਥੇ ਕਿਸੇ ਕਿਸਮ ਦਾ ਵੀ ਜਿਹੜੀਆਂ ਗੋਲੀਆਂ ਚੱਲ ਰਹੀਆਂ, ਲੋਕਾਂ ਨੂੰ ਮਾਰਿਆ ਜਾ ਰਿਹਾ, ਇਸ ਤੋਂ ਜੇ ਬਚਣਾ ਤਾਂ ਬੀਜੇਪੀ ਚਾਹੀਦੀ ਹੈ। ਜਾਖੜ ਵਰਗੇ ਸੂਝਵਾਨ ਨੂੰ ਪੰਜਾਬ ਦੀ ਵਾਗਡੋਰ ਦੇ ਕੇ ਦੇਖੋ, ਤਾਂ ਜੋ ਪੰਜਾਬ ਦੇ ਵਿੱਚ ਆਪਾਂ ਚਾਹੁੰਦੇ ਹਾਂ ਵੀ ਜੋਗੀ ਰਾਜ ਆਏ, ਜੋਗੀ ਰਾਜ ਦੀ ਤਰ੍ਹਾਂ ਇੱਥੇ ਮੇਰੀਆਂ ਭੈਣਾਂ ਰਾਤ ਨੂੰ ਜਿਸ ਤਰ੍ਹਾਂ ਮਰਜ਼ੀ ਘੁੰਮਣ ਫਿਰਨ, ਇੱਥੇ ਤਾਂ ਮੇਰੀਆਂ ਭੈਣਾਂ ਦਿਨ 'ਚ ਨਹੀਂ ਜਾ ਸਕਦੀਆਂ। ਇਸ ਕਰਕੇ ਮੈਂ ਬੇਨਤੀ ਹੈ, ਆਓ ਇਕੱਠੇ ਹੋ ਕੇ ਆਪਣੀ ਵੋਟ ਦੀ ਲਿਆਕਤ, ਆਪਣੇ ਕੰਮ ਦੀ ਸਾਰਾ ਕੁਝ ਚੈੱਕ ਕਰੋ, ਤਾਂ ਜੋ ਪੰਜਾਬ ਦੇ ਵਿੱਚ ਆਪਾਂ ਬੀਜੇਪੀ ਨੂੰ ਲਿਆਈਏ, ਪੰਜਾਬ ਨੂੰ ਬਚਾਈਏ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਰਾਮ ਜੀ, ਜੀ ਰਾਮ ਜੀ। ਆ ਸਾਰਾ ਜਿਹੜਾ, ਸੌਰੀ, ਮੈਂ ਮਾਫੀ ਚਾਹੂੰਗਾ, ਧੀਮਾਨ ਸਾਹਿਬ, ਸ਼ਰਮਾ ਜੀ, ਸਰੀਨ ਸਾਹਿਬ ਬੈਠੇ ਹੈ, ਗੇਜਾ ਰਾਮ ਜੀ ਬੈਠੇ ਹੈ, ਵਕੀਲ ਸਾਹਿਬ ਬੈਠੇ ਹੈ, ਬੋਲ ਕੇ ਗਏ। ਮੈਂ ਨਾਮ ਵਾਲੇ ਪਾਸੇ ਤਹਿਸੀਲਦਾਰ ਸਾਹਿਬ ਬਾਅਦ ਚ ਆਊਂਗਾ। ਰੌਲਾ ਨਾਂ ਦਾ ਹੀ ਪਿਆ ਖੜਾ ਹੈ ਸਾਰਾ, ਕਿਉਂਕਿ ਅਦਰਵਾਈਜ਼ ਕੋਈ ਰੌਲਾ ਹੁੰਦਾ ਤਾਂ ਜਿਵੇਂ ਕੋਈ ਪੁਰਾਣਾ ਆਹ ਕੰਮ ਤਾਂ ਵੈਸੇ ਭਗਵੰਤ ਮਾਨ ਜੀ ਦਾ ਹੈ, ਪਰ ਕਿਉਂਕਿ ਸਾਡੇ ਮੁੱਖ ਮੰਤਰੀ ਹੈ, ਕਹਿੰਦਾ, कौन कहता है कि सोहबत का होता नहीं असर, कौन कहता है कि सोहबत का होता नहीं असर, इंसान तो क्या दरो दीवार बदल जाते हैं। ਉਹ ਕਹਿੰਦੇ ਨੇ ਖਰਬੂਜੇ ਨਾਲ ਬੈਠ ਕੇ ਖਰਬੂਜੇ ਦਾ ਰੰਗ ਬਦਲ ਜਾਂਦਾ। ਸਾਡੇ ਤੇ ਵੀ ਕੋਈ ਨਾ ਕੋਈ ਮਾੜਾ ਮੋਟਾ ਆ ਗਿਆ। ਜਿਹੜੀ ਮੈਂ ਗੱਲ ਕਹਿ ਰਿਹਾ ਸੀਗਾ, ਉਹ ਗੱਲ ਆ ਹੈ ਕਿ ਉਹ ਉਹਨਾਂ ਦੇ ਮੂੰਹੋਂ ਫਬਲੀ ਹੈ, ਕਹਿੰਦਾ, "ਕਾਹਦਾ ਪਾਇਆ ਰੌਲਾ ਛੱਲਿਆ, ਗੱਲ ਸੁਣ ਛੱਲਿਆ, ਕਾਹਦਾ ਪਾਇਆ ਰੌਲਾ।" ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਸਾਹਿਬ, ਮੈਂ ਬੜੇ ਸਤਿਕਾਰ ਨਾਲ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੋਨਾਂ ਨੂੰ ਪੁੱਛਣਾ ਚਾਹੁੰਦਾ ਕਿ ਕਿਸੇ ਦਿਨ ਬੈਠ ਕੇ ਸਮਝਾ ਤਾਂ ਦਿਓ ਵੀ ਰੌਲਾ ਕਾਹਦਾ ਪਾਇਆ ਤੁਸੀਂ। ਮੈਂ ਤਾਂ ਅਜੇ ਛੱਲਾ ਹੀ ਕਿਹਾ, ਮੈਂ ਕਿਤੇ ਉਹ ਕਹਿ ਦੇਣ ਕਿ ਤੁਸੀਂ ਤਾਂ ਰਸੋਨਾ ਕਿਤੇ ਕੱਲ ਡਿਫੇਮੇਸ਼ਨ ਪਾ ਦੇਣ, ਸਾਨੂੰ ਝੱਲਾ ਕਹਿਣਾ, ਮੈਂ ਛੱਲਾ ਕਿਹਾ। ਕਿਉਂਕਿ ਜਿਹੜੀ ਗੱਲਾਂ ਕਰ ਰਹੇ ਹਨ ਸਾਹਿਬ, ਮੈਨੂੰ ਆਹ ਦੱਸਣ ਵੀ ਰੌਲਾ ਕੀ ਦਾ, ਸਿਰਫ ਨਾਮ ਦਾ ਰੌਲਾ ਹੈ। ਕਹਿੰਦੇ ਮਹਾਤਮਾ ਗਾਂਧੀ ਦਾ ਨਾਮ ਬਦਲ ਕੇ ਜੀ ਜੀ ਰਾਮ ਜੀ ਕਰਤਾ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਦੋਨੋਂ ਸੋ ਕਾਲਡ ਆਪਣੇ ਆਪ ਨੂੰ ਧਰਮ ਨਿਰਪੱਖ ਉਹ ਕਹਿੰਦੇ ਪਾਰਟੀਆਂ, ਵੀ ਟੋਟਲ ਸੈਕੂਲਰ ਪਾਰਟੀਆਂ ਸੀ, ਤੁਹਾਨੂੰ ਰਾਮ ਦੇ ਨਾਮ ਤੋਂ ਬਦਬੂ ਕਿਵੇਂ ਆਉਣ ਲੱਗੀ? ਕੋਈ ਜੇ ਕਿਸੇ ਨੇ ਨਾਮ ਪਾ ਦਿੰਦਾ ਤਾਂ ਵੀ ਸੁਨੀਲ ਜਾਖੜ ਸਕੀਮ ਹੈ, ਕੋਈ ਮੋਦੀ ਜੀ ਨਾਮ ਤੇ ਸਕੀਮ ਹੈ, ਕਿਸੇ ਦੇ ਨਾਮ ਤੇ ਸਕੀਮ ਹੈ, ਤਾਂ ਰਾਜਨੀਤਿਕ ਲੋਕ ਵਿਰੋਧ ਕਰ ਸਕਦੇ ਸੀ ਸਰ। ਭਗਵਾਨ ਦੇ ਨਾਮ ਤੇ ਬੂ ਆਉਣ ਲੱਗੀ ਇਹਨਾਂ ਨੂੰ। ਆਹ ਸੈਕੂਲਰਿਜ਼ਮ ਦਾ ਜਿਹੜਾ ਇਹਨਾਂ ਨੇ ਪਖੰਡ ਬਣਾਇਆ ਨਾ ਸਾਹਿਬ, ਆ ਸਾਰੇ ਬੈਠੇ ਇੱਥੇ, ਹਰੇਕ ਵਰਗ ਨਾਲ ਸੰਬੰਧਿਤ ਲੋਕ ਬੈਠੇ ਹੈ, ਹਰੇਕ ਧਰਮ ਨੂੰ ਵਿਸ਼ਵਾਸ ਰੱਖਣ ਵਾਲੇ ਆ, ਪੰਜਾਬੀ ਲੋਕ ਹੈ ਸਾਹਿਬ। ਅਸੀਂ ਸਾਰਿਆਂ ਦੇ ਧਰਮ ਦਾ ਆਦਰ ਕਰਦੇ ਹਾਂ। ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹਾਦਤ ਮਨਾ ਕੇ ਹਟੇ ਹਾਂ। ਉਹਨਾਂ ਨੇ ਧਰਮ ਤਾਂ ਨਹੀਂ ਪੁੱਛਿਆ, ਉਹਨਾਂ ਨੇ ਕੁਰਬਾਨੀ ਦਿੱਤੀ ਕਿ ਹਰੇਕ ਬੰਦੇ ਨੂੰ ਆਪਣਾ ਧਰਮ ਮੰਨਣ ਦਾ ਅਧਿਕਾਰ ਹੈ ਤੇ ਉਹਦੇ ਮੈਂ ਨਾਲ ਖੜਾ, ਧੱਕਾ ਨਹੀਂ ਸਹਿਣ ਦਿੰਦੇ। ਇਹ ਉਹ ਲੋਕ ਹੈ, ਇਹਨਾਂ ਨੇ ਗੁਰੂ ਸਾਹਿਬ ਨੂੰ ਨਹੀਂ ਬਖਸ਼ਿਆ। ਪੰਜਾਬ 'ਚ ਰਹਿੰਦੇ ਹੈ। 3 ਦਿਨ ਪਹਿਲਾਂ ਦਿੱਲੀ ਅਸੈਂਬਲੀ ਦੇ ਅੰਦਰ ਜਿਹੜੇ ਇਹਨਾਂ ਦੇ ਪੁਰਾਣੇ ਮੁੱਖ ਮੰਤਰੀ ਹੈ ਅਤੀਸ਼ੀ ਜੀ, ਉਹਨਾਂ ਨੇ ਜੋ ਸ਼ਬਦ ਬੋਲੇ ਹੈ, ਕਿਉਂਕਿ ਉੱਥੇ ਗੱਲ ਚੱਲ ਰਹੀ ਸੀ ਵੀ ਗੁਰੂ ਤੇਗ ਬਹਾਦਰ ਜੀ ਦੇ ਆ 350ਵੇਂ ਇਹਦੇ ਤੇ ਡਿਸਕਸ਼ਨ ਇੱਕ ਸੈਸ਼ਨ ਦੇ ਅੰਦਰ ਇੱਕ ਦਿਨ ਉਹਦੇ ਤੇ ਗੱਲਬਾਤ ਕਰਨ ਦਾ ਸਾਰਿਆਂ ਨੂੰ ਮੌਕਾ ਮਿਲੇ। ਮੈਂ ਉਹ ਸ਼ਬਦ ਬੋਲ ਨਹੀਂ ਸਕਦਾ ਇੱਥੋਂ, ਜਿਹੜੇ ਸ਼ਬਦ ਇੱਕ ਮਹਿਲਾ ਹੋਣ ਦੇ ਨਾਤੇ, ਇੱਕ ਪੜ੍ਹੇ ਲਿਖੇ ਇਨਸਾਨ ਹੋਣ ਦੇ ਨਾਤੇ, ਤਾਂ ਛੱਡੋ, ਇੱਕ ਮੁੱਖ ਮੰਤਰੀ ਜਿਹੜੇ ਰਹੇ ਹੋਣ, ਉਹਨਾਂ ਦੇ ਮੂੰਹੋਂ ਸ਼ੋਭਾ ਛੱਡੋ, ਤਾਂ ਜਿੰਨੀ ਉਹਦੀ ਨਿੰਦਾ ਕੀਤੀ ਜਾਵੇ, ਓਨਾ ਮਾੜਾ ਹੈ। ਤੇ ਮੈਂ ਅਤੀਸ਼ੀ ਜੀ ਨੂੰ ਕੀ ਕਹਾਂ, ਉਮਰ 'ਚ ਛੋਟੇ ਹੈ, ਉਹ ਜਿਵੇਂ ਕਹਿੰਦੇ ਨਾ, ਛੋਟੇ ਮੀਆਂ ਤੋਂ ਛੋਟੇ ਮੀਆਂ, ਬੜੇ ਮੀਆਂ ਸੁਭਾਨ ਅੱਲਾਹ। ਇੱਥੇ ਸ਼੍ਰੀਮਾਨ ਜੀ, 2-3 ਦਿਨਾਂ ਤੋਂ ਵੀਡੀਓ ਤੁਸੀਂ ਦੇਖੀ ਹੋਣੀ ਹੈ, ਭਗਵੰਤ ਮਾਨ ਹੋਰਾਂ ਦੀ ਤੁਰੀ ਫਿਰਦੀ ਹੈ।
ਸਭ ਮੈਂ ਕੱਲ੍ਹ ਹੀ ਕਹਿ ਕੇ ਹਟਿਆ ਜਲੰਧਰ ਉੱਥੇ ਕੈਂਟ 'ਚ ਅਸੀਂ ਇਸੇ ਤਰ੍ਹਾਂ ਸਾਡੀਆਂ ਮਾਤਾਵਾਂ ਭੈਣਾਂ ਸਾਹਮਣੇ ਬੈਠੀਆਂ, ਕਿਉਂਕਿ ਅਸਲ ਤਾਂ ਆਹ ਮਸਲਾ ਤੁਹਾਡਾ ਹੈ। ਆ ਕੋਈ ਨਾ ਤਾਂ ਬੀਜੇਪੀ ਦਾ, ਨਾ ਕਾਂਗਰਸ ਦਾ, ਨਾ ਆਮ ਆਦਮੀ ਪਾਰਟੀ ਦਾ। ਉਹ ਕੋਈ ਜੱਟ ਗਿਆ ਸੀਗਾ ਮੇਲੇ ਦੇ ਵਿੱਚ ਤੇ ਖੇਸ ਉਹਦੇ ਮੋਢੇ 'ਤੇ ਸੀਗਾ ਤੇ ਉੱਥੇ ਕਿਸੇ ਨੇ ਖਿੱਚ ਲਿਆ ਰੌਲ ਰੌਲ 'ਚ ਤੇ ਘਰੇ ਮੁੜ ਕੇ ਆਇਆ ਤੇ ਕਿਸੇ ਨੇ ਪੁੱਛਿਆ, "ਮੇਲਾ ਕਿਵੇਂ ਸੀਗਾ?" ਕਹਿੰਦਾ, "ਕਾਹਦਾ ਮੇਲਾ ਸੀਗਾ?" ਕਹਿੰਦਾ, "ਮੇਰੇ ਵਾਲੀ ਧੂੜੀ ਤੇ ਇਕੱਠ ਸੀਗਾ।" ਆ ਜਿਹੜਾ ਰੌਲਾ ਪਾ ਰੱਖਿਆ ਨਾ ਸਾਹਿਬ, ਆ ਗਰੀਬਾਂ ਦੇ, ਆ ਦਿਹਾੜੀ ਦੇ ਆ ਇਕੱਠ ਹੈ। ਇਹਨਾਂ ਨੂੰ ਭਗਵਾਨ ਰਾਮ ਜਾਂ ਗੁਰੂ ਜਿਹੜੇ ਆ, ਇਹਨਾਂ ਨੇ ਕਰ ਰੱਖਿਆ ਕੰਮ। ਸ਼੍ਰੀਮਾਨ ਜੀ, ਇਹਨਾਂ ਨੇ ਜੋ ਕੁਝ ਕੀਤਾ ਹੈ ਭਗਵੰਤ ਮਾਨ ਜੀ ਨੇ, ਮੈਂ ਕੱਲ੍ਹ ਇਹਨਾਂ ਨੂੰ ਉੱਥੇ ਕਹਿ ਕੇ ਹਟਿਆ, ਭਗਵੰਤ ਮਾਨ ਜੀ, ਤੁਹਾਨੂੰ ਆਦਤ ਪਈ ਹੈ ਸਪੈਸ਼ਲ ਸੈਸ਼ਨ ਬੁਲਾਉਣ ਦੀ, ਨੌ ਸੈਸ਼ਨ ਬੁਲਾ ਲਏ ਇੱਕ ਇੱਕ ਦਿਨ ਦਾ। ਸਪੈਸ਼ਲ ਕੀ ਹੈ ਉਹਦੇ ਵਿੱਚ? ਸਾਰੇ ਮੰਡਲ ਪ੍ਰਧਾਨ ਸਾਥੀ ਬੈਠੇ ਹੈ, ਭੈਣਾਂ ਮਾਤਾਵਾਂ ਸਾਰੀਆਂ ਬੈਠੀਆਂ, ਮੈਂ ਸਾਰਿਆਂ ਨੂੰ ਮਾਫੀ ਚਾਹੂੰਗਾ ਕਿਉਂਕਿ ਮੈਂ ਨਾਮ ਵੱਡੇ ਨਾਮ 'ਚ ਉਲਝ ਗਿਆ। ਜੀ ਰਾਮ ਜੀ, ਤੁਸੀਂ ਤਾਂ ਸਮਝਦੇ ਹੋ ਵੀ ਜਿੱਥੇ ਭਗਵਾਨ ਦੇ ਨਾਮ ਦਾ ਆ ਜਾਏ, ਉੱਥੇ ਸਾਰੇ ਆ ਗਏ, ਸਾਰੇ ਧਰਮਾਂ ਦੇ ਵਿੱਚ ਆ ਗਏ। ਜਿਹੜਾ ਇਹਨਾਂ ਨੇ ਵੀਡੀਓ ਆਈ ਹੈ, ਮੈਂ ਐਜ਼ ਏ ਪੰਜਾਬੀ, ਚਾਹੇ ਮੇਰੇ 126 ਦਾ ਅੰਕੜਾ ਹੈ ਭਗਵੰਤ ਮਾਨ ਦੇ ਨਾਲ, ਪਰ ਮੈਂ ਅਜੇ ਵੀ ਉਹਨਾਂ ਨੂੰ ਬੈਨੀਫਿਟ ਆਫ ਡਾਊਟ, ਵਕੀਲ ਸਾਹਿਬ ਬੈਠੇ ਹੈ, ਜਦੋਂ ਤਾਈਂ ਗੱਲ ਪ੍ਰੂਫ ਨਹੀਂ ਹੁੰਦਾ ਸਾਹਿਬ, he still has benefit of doubt. ਉਹਦਾ ਸ਼ੱਕ ਦਾ ਉਹਨਾਂ ਦੇ ਪਲੜੇ 'ਚ ਜਾਂਦਾ ਹੈ, ਪਰ ਉਹ ਸ਼ੱਕ ਨੂੰ ਦੂਰ ਕਰੋ। ਉਹ ਵੀਡੀਓ ਦੀ ਹਾਈ ਕੋਰਟ ਦੇ ਜ਼ਰੀਏ ਜਾਂਚ ਕਰਵਾਓ। ਜੇ ਉਹ ਗਲਤ ਹੈ ਤਾਂ ਜਿਹਨੇ ਉਹ ਨਸ਼ਰ ਕੀਤੀ, ਉਹਦੇ ਤੇ ਕਾਰਵਾਈ ਕਰੋ, ਤੇ ਜੇ ਉਹ ਸਹੀ ਹੈ ਭਗਵੰਤ ਮਾਨ ਜੀ, ਫਿਰ ਮੈਂ ਸਮਝਦਾ ਉਹਦੇ ਬਾਅਦ ਕਿਸੇ ਨੂੰ ਆਹ ਕੁਰਸੀ ਤਾਂ ਛੱਡਣੀ ਛੱਡਣੀ ਪਊਗੀ ਸਾਹਿਬ, ਕੁਰਸੀ ਕਰਸੀ ਛੱਡੋ। ਉਸ ਬੰਦੇ ਨੂੰ ਐਡੀ ਘਟੀਆ ਹਰਕਤ ਜੋ ਕੀਤੀ ਹੈ ਤੇ ਕਿਸ ਬੰਦੇ ਨੇ ਕੀਤੀ ਹੈ, ਤੁਸੀਂ ਆਹ ਇਹਦੇ ਤੇ ਗੌਰ ਕਰੋ। ਤੁਸੀਂ ਕਹੋਗੇ ਸੁਨੀਲ ਆਇਆ ਤਾਂ ਜੀ ਰਾਮ ਜੀ ਤੇ ਗੱਲ ਕਰਨ ਸੀਗਾ, ਇਹ ਕਿਸ ਪਾਸੇ ਤੁਰ ਪਿਆ? ਇੰਨਾ ਕਮਲਾ ਮੈਂ ਨਹੀਂ ਸਮਝਦਾ। ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਆ ਪੰਜਾਬ ਹੈ, ਪੰਜਾਬ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਉਸ ਪੰਜਾਬ ਦੇ ਅੰਦਰ ਜਿਹੜਾ ਉਹ ਮੁੱਖ ਮੰਤਰੀ ਜਿਹਨੇ ਇੱਕ ਸੈਸ਼ਨ ਬੁਲਾਇਆ, ਇਸ ਤੋਂ ਪਹਿਲਾਂ ਅੱਠਵਾਂ ਸੈਸ਼ਨ ਸੀਗਾ, ਉਹ ਸੈਸ਼ਨ ਸਪੈਸ਼ਲ ਸੈਸ਼ਨ ਸੀਗਾ ਵੀ ਅਗਰ ਕੋਈ ਬੇਅਦਬੀ ਕਰਦਾ ਹੈ ਤੇ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਫਾਂਸੀ ਦੀ ਸਜ਼ਾ। ਫਿਰ ਭਗਵੰਤ ਮਾਨ ਜੀ, ਜੇ ਉਹ ਕਿਤੇ ਵੀਡੀਓ ਅਸਲੀ ਨਿਕਲ ਆਈ, ਫਿਰ ਫੈਸਲਾ ਤੁਸੀਂ ਕਰਿਓ ਵੀ ਤੁਹਾਨੂੰ ਕਿਹੜੀ ਸਜ਼ਾ ਮਿਲਣੀ ਚਾਹੀਦੀ ਹੈ। ਜੇ ਸ਼ਰਮਸਾਰ ਹੋ ਜਾਓ, ਇੰਨਾ ਹੀ ਬਹੁਤ ਹੈ, ਮੈਂ ਤਾਂ ਮੰਨਦਾ। ਫਾਹੇ ਫੂਹੇ ਲੱਗਣ ਵਾਲੀ ਗੱਲ ਤਾਂ ਚਲੋ ਦੂਰ ਦੀਆਂ ਗੱਲਾਂ ਹੈ। ਕੋਈ ਕਿਸੇ ਕਿਸਮ ਦਾ ਤੁਹਾਨੂੰ ਕੋਈ ਸ਼ਰਮ ਹੀ ਆਈ, ਜਿਹੜੀ ਕੁਰਸੀ ਤੇ ਬੈਠੇ ਹੋ, ਉਹਦੀ ਤਾਂ ਕਦਰ ਪਾ ਲਓ। ਮੁੱਖ ਮੰਤਰੀ ਪੰਜਾਬ, ਉਹ ਕੁਰਸੀ ਸਾਹਿਬ ਬੰਦਿਆਂ ਨਾਲ ਕੁਰਸੀਆਂ ਨਹੀਂ ਬਣਦੀਆਂ, ਉਹਦਾ ਕੁਰਸੀ ਦਾ ਇੱਕ ਉਹ ਕੁਰਸੀ ਹੈ ਜਿੱਥੇ ਪ੍ਰਤਾਪ ਸਿੰਘ ਕੈਰੋਂ ਬੈਠ ਕੇ ਗਏ ਸਨ।
ਕੋਈ ਬੰਦਾ ਪੁੱਛਦਾ ਵੀ ਕਿਹੜੀ ਪਾਰਟੀ ਨਾਲ ਸੰਬੰਧ ਕਰਦੇ, ਮੈਂ ਬੀਜੇਪੀ ਦੇ ਮੰਚ ਤੋਂ ਬੋਲ ਰਿਹਾ, ਬੀਜੇਪੀ ਦੇ ਪ੍ਰਧਾਨ ਦੇ ਤੌਰ ਤੇ ਬੋਲ ਰਿਹਾ, ਪਰ ਬੰਦੇ ਦਾ ਨਾਮ ਨਹੀਂ, ਬੰਦੇ ਦਾ ਕੰਮ ਬੋਲਦਾ ਸਾਹਿਬ। ਉਹੀ ਗੱਲ ਇੱਥੇ ਮੈਂ ਕਹੀ ਜਾਂਦਾ। ਜੇ ਅੱਜ ਕੱਲ੍ਹ ਪ੍ਰਤਾਪ ਸਿੰਘ ਕੈਰੋਂ ਦਾ ਨਾਮ ਲਈ ਜਾਂਦੇ ਹੈ, ਕਿਉਂਕਿ ਉਹਨਾਂ ਨੇ ਕੰਮ ਕੀਤਾ ਹੈ, ਉਹਨਾਂ ਦੀ ਸੋਚ ਨੂੰ ਅੱਜ ਨਾਮ ਹੈ ਉਹਨਾਂ ਦਾ। ਤੇ ਜਿਹੜਾ ਹੈ ਕਹਿੰਦੇ ਆ ਨਾਮ ਬਦਲਤਾ ਮਹਾਤਮਾ ਗਾਂਧੀ ਦਾ, ਮਹਾਤਮਾ ਗਾਂਧੀ ਦੀ ਸੋਚ ਨੂੰ ਸਲਾਮ ਹੈ ਸਾਹਿਬ। ਉਹਨਾਂ ਦੇ ਨਾਮ ਨੂੰ, ਪੂਰਾ ਨਾਮ ਤਾਂ ਮੇਰੇ ਖਿਆਲ ਕਿਸੇ ਨੂੰ ਨਹੀਂ ਪਤਾ ਹੋਣਾ, ਅੱਧੇ ਬੰਦਿਆਂ ਨੂੰ ਅਜੇ ਨਹੀਂ ਪਤਾ ਮਹਾਤਮਾ ਗਾਂਧੀ ਦਾ ਪੂਰਾ ਨਾਮ ਕੀ ਸੀਗਾ। ਮਹਾਤਮਾ ਤੇ ਗਾਂਧੀ ਦੇ ਵਿਚਾਲੇ ਨਾਮ ਸਾਰੇ ਖਾ ਜਾਂਦੇ ਆ, ਪਰ ਉਹਨਾਂ ਦੀ ਸੋਚ ਨੂੰ ਸਾਹਿਬ ਸਾਰੇ ਜਾਣਦੇ ਆ। ਉਹਨਾਂ ਦੀ ਸੋਚ ਸੀਗੀ, ਕਹਿੰਦੇ हिंदुस्तान गांव में बसता है, भारत की आत्मा गांव में बसती है। ਉਹਨੂੰ ਸਲਾਮ ਹੈ, ਉਹਨੂੰ ਪ੍ਰਧਾਨ ਮੰਤਰੀ ਮੋਦੀ ਜੀ ਨੇ ਉੱਥੇ ਪਿੰਡ ਦੇ ਵਿਕਾਸ ਵਾਸਤੇ ਆਹ ਸਕੀਮ ਲੈ ਕੇ ਆਏ ਹੈ, ਨਾ ਕੋਈ ਨਾਮ ਬਦਲਣ ਵਾਸਤੇ ਲੈ ਕੇ ਆਏ ਹੈ। ਸਕੀਮ ਕੀ ਹੈ? ਮੈਂ ਅਗਰ ਦੇਖੋ, ਸਾਰੇ ਕਹਿ ਰਹੇ ਸੀ, ਗੇਜਾ ਰਾਮ ਜੀ ਕਹਿ ਗਏ, ਵਕੀਲ ਸਾਹਿਬ ਕਹਿ ਗਏ, ਪ੍ਰਧਾਨ ਜੀ ਸ਼ਰਮਾ ਜੀ ਕਹਿ ਗਏ ਵੀ ਜਾਖੜ ਸਾਹਿਬ ਤਫਸੀਲ ਤੇ ਦੱਸਣਗੇ। ਸਾਹਿਬ, ਮੈਂ ਕੋਈ ਤਫਸੀਲ ਤਫਸੂਲ 'ਚ ਨਹੀਂ ਦੱਸਣ ਆਇਆ। ਮੈਂ ਤਾਂ ਪੇਂਡੂ ਪਿਛੋਕੜ ਦਾ ਇੱਕ ਬੰਦਾ ਤੇ ਮੈਂ ਗੱਲ ਉਹ ਕਰੂੰਗਾ ਜਿਹੜੀ ਪਿੰਡ ਦੇ ਸੱਥ 'ਚ ਖੁੰਡ ਗਿਆਨ ਜਿਹੜਾ ਹੁੰਦਾ ਨਾ, ਖੁੰਡ ਤੇ ਬੈਠ ਕੇ ਗੱਲ ਕਰਦੇ ਆ, ਸਿੰਪਲ ਜਿਹੀ ਭਾਸ਼ਾ 'ਚ ਗੱਲ ਕਰੂੰਗਾ। ਉਹ ਭਾਸ਼ਾ ਹੈ, ਮੇਰੀ ਮਾਤਾਵਾਂ ਭੈਣਾਂ ਬੈਠੀ ਹੈ, ਹੋ ਕੀ ਰਿਹਾ ਹੈ? ਉਹ ਕਹਿੰਦੇ ਆ, ਮੈਂ ਤਾਂ ਪਾਈ ਜਾਂਦਾ ਸੁਰਮਾ ਤੇ ਸਾਹਮਣੇ ਵਾਲੇ ਕਹੀ ਜਾਂਦੇ ਮੇਰੀ ਅੱਖ ਫੋੜੀ ਜਾਂਦਾ ਹੈ। ਆਹ ਪੋਜੀਸ਼ਨ ਹੋਈ ਖੜੀ ਹੈ ਸਾਹਿਬ, ਕਿਉਂਕਿ ਪ੍ਰਧਾਨ ਮੰਤਰੀ ਮੋਦੀ ਕਹਿੰਦੇ ਆ, ਭਗਵੰਤ ਮਾਨ ਜੀ, ਪਿੰਡਾਂ ਦੇ ਵਿਕਾਸ ਕਰੋ, ਜਿੰਨਾ ਪੈਸਾ ਲਾਓਗੇ, 1 ਰੁਪਈਆ ਲਾਓਗੇ, 60 ਪੈਸੇ ਮੈਂ ਲਾਊਂਗਾ, 40 ਪੈਸੇ ਤੁਸੀਂ ਲਾਓਗੇ। ਹਾਂ, ਗੱਲ ਹੀ ਨਹੀਂ ਬਣਦੀ ਸਾਹਿਬ। ਹੋਰ ਕੋਈ ਹੈ, ਮੈਂ ਐਵੇਂ ਨਹੀਂ ਕਿਸੇ ਨੂੰ ਝੱਲਾ ਆ ਝੱਲਾ ਕਹਿੰਦਾ। ਆਹ ਰੌਲਾ ਸਾਰੇ ਦਾ ਸਾਰਾ ਐਵੇਂ ਹੀ। ਆਹ ਦੇਖੋ, ਮੈਂ ਬਿਨਾਂ ਤੱਥਾਂ ਗੱਲ ਨਹੀਂ ਕਰਦਾ ਸਾਹਿਬ। ਇੱਥੇ ਕਿਤੇ ਭਗਵੰਤ ਮਾਨ ਜੀ ਆ ਜਾਣ, ਕੋਈ ਉਹਨਾਂ ਦੇ ਮੰਤਰੀ ਸਾਹਿਬਾਨ ਆ ਜਾਣ, ਮੈਨੂੰ ਤਾਂ ਹੀ ਨਹੀਂ ਪਤਾ ਰੂਰਲ ਡਿਵੈਲਪਮੈਂਟ ਦਾ ਮਹਿਕਮਾ ਅੱਜ ਕੱਲ੍ਹ ਕਿਉਂ ਬਦਲ ਗਏ। ਹੁਣ ਤਾਂ ਤੁਹਾਡਾ ਇੱਕ ਲੁਧਿਆਣੇ ਦੀ ਚੱਲਦੀ ਹੈ, ਉਹਨਾਂ ਨੂੰ ਇੱਕ ਮਹਿਕਮਾ ਹੋਰ ਛੱਡਤਾ। ਇੱਥੋਂ ਗੱਫੇ ਜਿਹੜੇ ਹੀ ਜਾਂਦੇ ਆ ਭਾਈ ਸਾਰੇ ਛੱਡੋ, ਵਕੀਲ ਅਰੋੜਾ ਜੀ ਕਿਹੜੇ ਦੂਜੇ ਜਿਹੜੇ ਪਹਿਲਾਂ ਜਿਤਾ ਕੇ ਭੇਜੇ ਸੀ, ਉਹ ਕਿਹੜੇ ਘੱਟ ਹੈ ਸਾਰੇ, ਚਾਹੇ ਕਾਂਗਰਸ ਹੈ, ਚਾਹੇ ਆਮ ਆਦਮੀ ਪਾਰਟੀ, ਮੰਜੀ ਜਾਂਦੇ, ਸੂਤੀ ਜਾਂਦੇ ਕੰਮ 'ਚ। ਆ ਜਿੱਥੇ ਆ ਗੱਲ ਕਰੀ ਜਾਂਦੇ ਸੀਗੇ, ਮੈਂ ਆਊਂਗਾ ਇੱਕ ਮਿੰਟ, ਜਿਹੜੀ ਸਿੱਧੂ ਸਾਹਿਬ ਨੇ ਗੱਲ ਕੀਤੀ ਸੀ, ਸਰ, ਮੈਂ ਇਹਨਾਂ ਨੂੰ ਪੁੱਛਣਾ ਚਾਹਨਾ, ਤੁਸੀਂ ਪੁੱਛ ਲਿਓ ਕਿਤੇ ਆ ਜਾਣ, ਕਿਉਂਕਿ ਭਗਵੰਤ ਮਾਨ ਪਰ ਮੇਰੀ ਰਾਏ ਹੈ, ਨਾ ਹੀ ਪੁੱਛੋ, ਕਹਿਣਾ ਮੈਂ ਬੈਠਾ, ਕਿਉਂਕਿ ਜਿਹੜਾ ਸਵਾਲ ਪੁੱਛਦਾ ਪਰਚਾ ਕਰ ਦਿੰਦੇ ਆ। ਇੰਨਾ ਪਤਾ ਲੱਗਣਾ ਚਾਹੀਦਾ। ਕਿੰਨੇ ਜਰਨਲਿਸਟ ਸਾਥੀ ਬੈਠੇ ਹੈ, ਕੋਈ ਮੀਡੀਆ ਵਾਲੇ ਬੈਠੇ ਹੋਣੇ ਹੈ, ਵੈਬ ਵਾਲੇ ਬੈਠੇ ਹੋਣੇ ਜਿਨ੍ਹਾਂ ਦੇ ਚੱਲਦੇ ਹੈ, ਨੌ ਬੰਦਿਆਂ ਤੇ ਕੀਤਾ ਪਰਚਾ। ਉਹਨਾਂ ਨੂੰ ਪੁੱਛਿਆ ਕੀ ਸੀ ਵੀ ਤੁਹਾਡਾ ਹੈਲੀਕਾਪਟਰ ਕਿੱਧਰ ਤੁਰਿਆ ਫਿਰਦਾ ਸੀ, ਤੁਸੀਂ ਤਾਂ ਬਾਹਰ ਸੀਗੇ ਜਾਪਾਨ ਤੇ, ਇੱਥੇ ਕਿੱਧਰ ਤੁਰਿਆ ਫਿਰਦਾ ਸੀ? ਉਹਦੇ ਤੇ ਨੌ ਪਰਚੇ ਹੋ ਗਏ। ਪਰ ਆਹ ਸਵਾਲ ਛੋਟਾ ਜਿਹਾ ਨਾ ਪੁੱਛ ਲੈਣਾ, ਮੇਰੇ ਤੇ ਕਰਨ ਪਰਚਾ। ਮੇਰਾ ਸਵਾਲ ਹੈ, ਪਿਛਲੇ 4 ਸਾਲ ਦੇ ਅੰਦਰ ਪਿੰਡਾਂ ਦੇ ਅੰਦਰ ਸਰਕਾਰ ਨੇ, ਪੰਜਾਬ ਸਰਕਾਰ ਨੇ ਕਿੰਨਾ ਪੈਸਾ ਖਰਚ ਕੀਤਾ? ਕੁਛ ਨਹੀਂ ਮਿਲਣਾ ਸਾਹਿਬ। ਅੱਜ ਤਹਿਸੀਲਦਾਰ ਸਾਹਿਬ ਬੈਠੇ ਆ ਕਿ ਤੁਹਾਡੇ ਵਾਲੇ ਬੀਡੀਓ ਵਾਲੇ ਮਹਿਕਮੇ ਦੀ ਤੇ ਉਹਨਾਂ ਦੇ ਮਹਿਕਮੇ ਦੀ ਤਨਖਾਹ ਦਾ ਪਾ ਦੇਣ ਤਾਂ ਪਾ ਦੇਣ, ਬਾਕੀ ਮੈਂ ਕਿਤੇ ਇੱਟ ਲੱਗਦੀ ਨਹੀਂ ਦੇਖੀ ਸਭ ਪਿੰਡਾਂ 'ਚ। ਜੇ ਕੋਈ ਲੱਗਿਆ ਸੀ, ਆ ਪੁਰਾਣੇ ਟਾਈਮ ਦਾ ਲੱਗਿਆ, ਉਹਨੂੰ ਉਹਨਾਂ ਦਿਖਾਤਾ, ਕਹਿੰਦੇ ਜੀ ਹੜ੍ਹ ਆਏ ਸੀ, 5000 ਕਰੋੜ ਦਾ ਨੁਕਸਾਨ ਹੋ ਗਿਆ ਪਿੰਡਾਂ 'ਚ। ਉਹ ਕਾਹਦਾ ਨੁਕਸਾਨ ਹੋ ਗਿਆ ਭਗਵੰਤ ਮਾਨ ਜੀ? ਆਪਦੇ ਤੁਸੀਂ ਕੀਤੇ ਕਰਾਏ ਦੇ ਪਰਦਾ ਸਿੱਟਣ ਨੂੰ ਉਹਦੇ ਵਾਸਤੇ ਵੀ ਆ ਜਿਹੜਾ 24-25 ਦਾ ਸਾਲ ਗਿਆ, ਫਾਈਨੈਂਸ਼ੀਅਲ ਜਿਹੜਾ ਈਅਰ ਗਿਆ, 1320 ਕਰੋੜ ਰੁਪਏ ਦਾ ਮਨਰੇਗਾ ਦਾ ਪੇਮੈਂਟ ਹੋਈ ਹੈ, 1320 ਕਰੋੜ ਰੁਪਏ। ਉਸ ਚੋਂ 10% ਫੀਸਦੀ ਜਿਹੜਾ ਦਿੱਤਾ ਹੈ ਪੰਜਾਬ ਸਰਕਾਰ ਨੇ, ਉਹ ਬਣ ਗਿਆ 130 ਕਰੋੜ ਰੁਪਏ। ਹੁਣ ਕੀ ਹੋਇਆ? ਹੁਣ ਮੈਂ ਕਹਿਣਾ ਵੀ ਤੁਸੀਂ ਇਹ ਜੇ 30% ਤੁਹਾਨੂੰ ਹੋਰ ਦੇਣਾ ਪੈ ਜੇ ਤਾਂ ਕਿੰਨਾ ਹੋਇਆ? ਕਿੰਨਾ ਹੋਇਆ? 400 ਕਰੋੜ ਰੁਪਇਆ ਨਹੀਂ ਬਣਦਾ। ਤੁਸੀਂ 400 ਲਾਓ ਤੇ ਬਾਕੀ 700 ਕੇਂਦਰ ਸਰਕਾਰ ਲਾ ਰਹੀ ਹੈ। ਐਤਕੀਂ ਮੈਂ ਇਹ ਕਹਿ ਦਿੰਦਾ ਜੀ, ਪਹਿਲਾਂ ਇੱਕ ਉਹ ਵਰਡ ਹੈ ਸਾਹਿਬ, ਸਾਡੇ ਜਿਹੜੇ ਸਾਥੀ ਮਜ਼ਦੂਰ ਹੈ, ਭਰਾ ਹੈ, ਭੈਣਾਂ ਹੈ, ਸ਼ਾਇਦ ਨਹੀਂ ਮਾੜਾ ਜਿਹਾ ਕਰਦੇ, ਗੌਰ ਕਰਦੇ। ਇੱਕ ਰੌਲਾ ਇਹਨਾਂ ਨੇ ਪਾ ਰੱਖਿਆ ਜੀ, ਪਹਿਲੇ ਵਾਲੀ ਤਾਂ ਡਿਮਾਂਡ ਬੇਸ ਸੀ, ਜਿੰਨੀ ਡਿਮਾਂਡ ਕਰੋਗੇ ਓਨਾ ਪੈਸਾ ਮਿਲ ਜਾਣਾ ਹੈ। ਮੈਂ ਭਗਵੰਤ ਮਾਨ ਜੀ ਨੂੰ ਕਹਿਣਾ ਵੀ ਐਤਕੀਂ ਜਿਹੜਾ ਹੁਣ ਜਾਣਾ ਹੈ ਤੁਹਾਡਾ ਐਸਟੀਮੇਟ, ਤੁਸੀਂ ਇਸ ਜੀ ਰਾਮ ਜੀ ਦੇ ਤਹਿਤ, ਚਾਹੇ ਉਹਨੂੰ ਤੁਸੀਂ ਮਨਰੇਗਾ ਕਹਿ ਕੇ ਕਹਿ ਦਿਓ, ਮੈਨੂੰ ਕੋਈ ਫਰਕ ਨਹੀਂ ਪੈਂਦਾ ਕੀ ਕਹਿੰਦੇ ਹੋ ਤੁਸੀਂ, ਪਰ ਪਿੰਡਾਂ ਦਾ ਵਿਕਾਸ ਹੋਣਾ ਚਾਹੀਦਾ। 2000 ਕਰੋੜ ਮੰਗੋ, 2000 ਕਰੋੜ ਮੰਗੋ, ਤੁਹਾਡਾ ਉਸ 'ਚ 600 ਕਰੋੜ ਹੋਊਗਾ। ਗਾਰੰਟੀ ਦੇਣਾ, ਮੈਂ ਮੋਦੀ ਸਾਹਿਬ ਤੋਂ ਬਾਂਹ ਫੜ ਕੇ ਲਿਆ ਕੇ ਦਊਂਗਾ। ਤੁਸੀਂ ਪਾਓ, ਤੁਸੀਂ ਹਿੰਮਤ ਤਾਂ ਕਰੋ, ਕੋਈ ਜਾ ਕੇ ਗੱਲ ਤਾਂ ਕਰੋ, ਕੋਈ ਪਿੰਡਾਂ ਦੀ ਸੁੱਧ ਤਾਂ ਲਓ। ਤੁਸੀਂ ਤਾਂ ਇੱਥੋਂ ਨਿਕਲਦੇ ਨਹੀਂ ਲੁਧਿਆਣੇ ਚੋਂ, ਕਿਉਂਕਿ ਇੱਥੇ ਸਾਹਿਬ ਜਿਹੜੇ ਸਾਹੂਕਾਰ ਆਣਗੇ, ਉਹਨਾਂ ਦਾ ਪਰਫਿਊਮ ਲਾਇਆ ਹੁੰਦਾ ਹੈ। ਮੇਰੇ ਵਰਗਾ ਮਾਤੜ, ਕੋਈ ਵਿਚਾਰੀ ਮਾਤਾ ਬੈਠੀ ਹੈ, ਕੋਈ ਗਰੀਬ ਮਜ਼ਦੂਰ ਬੈਠਾ, ਉਹਨੇ ਸ਼ਾਇਦ 3 ਦਿਨ ਦਾ ਨਹਾਇਆ ਨਾ ਹੋਵੇ, ਉਸ ਤੋਂ ਮੈਨੂੰ ਕਈ ਤਰ੍ਹਾਂ ਦੀ ਬੂ ਆਉਂਦੀ ਹੈ। ਬਰੀਫ ਕੇਸ ਤੁਹਾਡੇ ਕੋਲ ਤਾਂ ਹੈ ਨਹੀਂ, ਭਰੇ ਬਰੀਫ ਕੇਸ ਤਾਂ ਬਰੀਫ ਕੇਸ ਆ, ਪੈਸੇ ਥੋੜੇ ਆਉਂਦੇ ਆ, ਸੂਟ ਕੇਸ ਚਾਹੀਦੇ ਅੱਜ ਕੱਲ੍ਹ ਤਾਂ, ਉਹ ਲੈ ਕੇ ਜਾਂਦੇ ਇਹਨਾਂ ਨੂੰ, ਉਹ ਚਾਹੀਦੇ ਸਭ। ਸਿਰਫ ਪਿੰਡਾਂ ਦੇ ਵਿਕਾਸ ਵਾਸਤੇ ਅਗਰ ਮੋਦੀ ਜੀ ਨੇ ਦਰਵਾਜ਼ੇ ਖੋਲ੍ਹਤੇ, ਕਹਿੰਦੇ ਜੀ ਪਹਿਲਾਂ ਪੈਸੇ, ਪਿਛਲੇ ਸਾਲ ਕੇਂਦਰ ਸਰਕਾਰ ਜਿਹਦੇ ਵਿੱਚ 90% ਕੇਂਦਰ ਸਰਕਾਰ ਦਾ ਸੀਗਾ, ਸਾਰੇ ਹਿੰਦੁਸਤਾਨ ਦਾ ਬਜਟ 88 ਕਰੋੜ, 8800 ਕਰੋੜ ਰੁਪਏ ਸੀਗਾ, 80,000, ਸੌਰੀ, 80,800 ਕਰੋੜ ਰੁਪਏ ਸੀਗਾ। ਐਤਕੀ ਕੱਲੇ 60% ਕੇਂਦਰ ਸਰਕਾਰ ਦਾ 93,000 ਕਰੋੜ ਦਾ ਹੈ। ਬਾਕੀ ਸਟੇਟਸ ਨੇ ਪਾਣਾ, ਕੁੱਲ ਮਿਲਾ ਕੇ 1.5 ਲੱਖ ਕਰੋੜ ਦਾ ਬਣਦਾ ਹੈ। ਤੇ ਕਹਿਣਗੇ ਕਿ ਸਾਡੇ ਕੋਲ ਤਾਂ ਪੈਸੇ ਹੈ ਨਹੀਂ, ਪੈਸੇ ਹੈ ਨਹੀਂ। ਮੈਂ ਉਹ ਕੋਰਟ ਦੀ ਜਜਮੈਂਟ ਹਿੰਦੀ 'ਚ ਪੜ੍ਹ ਕੇ, ਪੰਜਾਬੀ 'ਚ ਪੜ੍ਹ ਕੇ ਕੀ ਸੁਣਾਉਂਗਾ। ਪਰਸੋਂ ਪੈਨਸ਼ਨਰ ਜਿਹੜੇ ਹੈ, ਸਰਕਾਰੀ ਮੁਲਾਜ਼ਮ, ਉਹਨਾਂ ਨੇ ਹਾਈ ਕੋਰਟ 'ਚ ਇੱਕ ਜਿਹੜਾ ਬੰਦਾ ਰਿਟਾਇਰ ਹੁੰਦਾ, ਜਿਵੇਂ ਪੈਨਸ਼ਨ ਲੈਣ ਜਾਂਦਾ, ਕਹਿੰਦਾ ਜੀ ਮੈਨੂੰ ਪੈਨਸ਼ਨ ਦੇਣੀ, ਮੇਰਾ ਇਕੱਠਾ ਹੀ ਦੇ ਦਿਓ, ਮੈਨੂੰ ਕੰਮ ਕੁਮ ਕਰਨਾ, ਜਵਾਕ ਨੂੰ ਕੰਮ ਲਾਣਾ, ਜੋ ਮੇਰੀ ਪੈਨਸ਼ਨ ਬਣਦੀ ਹੈ ਇਕੱਠੀ ਦੇ ਦਿਓ। ਉਹਦੇ 'ਚ ਜਿਹੜੀ ਸਰਕਾਰ ਹੈ ਉਹਨੂੰ ਕੱਟ ਲਾ ਦਿੰਦੀ ਹੈ, ਕਮਿਊਟੇਸ਼ਨ ਫੀਸ ਜਿਹੜੀ ਉਹਨੂੰ ਕਹਿੰਦੇ ਆ, ਉਹ 4% ਹੈ। ਇਹਨਾਂ ਨੇ ਸ਼ੇਰਾਂ ਨੇ ਆ ਕੇ ਆਮ ਆਦਮੀ ਪਾਰਟੀ ਨੇ ਵਧਾ ਕੇ 9% ਕਰਤੀ। ਉਹ ਕੋਰਟ 'ਚ ਜਾ ਵੜੇ ਵੀ ਆ ਕਿਸ ਗੱਲ ਦੇ ਵਧਾ ਤੇ, ਸਾਡੇ ਤੋਂ 5% ਪਹਿਲਾਂ ਹੀ ਮਰੇ ਪਏ ਆ, ਨੌਕਰੀ ਖਤਮ ਹੋ ਗਈ, ਕਿੱਧਰੋਂ ਪੈਸੇ ਆਉਣਗੇ? ਕੱਲ ਪਰਸੋਂ ਕੋਰਟ ਦੀ ਜਜਮੈਂਟ ਹੈ ਸਾਹਿਬ, ਮੈਂ ਤੁਹਾਨੂੰ ਭਿਜਵਾ ਵੀ ਦਊਂਗਾ ਪ੍ਰਧਾਨ ਜੀ, ਸ਼ਰਮਾ ਜੀ, ਸਾਰਿਆਂ ਨੂੰ ਇੱਥੇ ਸਾਂਝੀ ਵੀ ਕਰਿਓ। ਉਸ 'ਚ ਉਹਨਾਂ ਨੇ ਲਿਖਿਆ ਹੈ ਵੀ ਆਹ ਜੇ ਪੰਜਾਬ ਸਰਕਾਰ ਆਪਣੇ ਆਪ ਬੇਫਜ਼ੂਲ, ਅਨਨੈਸੈਸਰੀ ਐਕਸਪੈਂਡੀਚਰ, ਬੇਫਜ਼ੂਲ ਖਰਚੇ ਆਪਣੇ ਇਸ਼ਤਿਹਾਰ, ਪੋਸਟਰ ਤੇ ਮੁਨਿਆਦੀ ਤੇ ਬੰਦ ਕਰ ਦੇਵੇ, ਤੇ ਇਸ ਗੱਲ ਦੀ ਇਹਨਾਂ ਗਰੀਬਾਂ ਦੇ ਉੱਤੇ ਬੋਝ ਪਾਉਣ ਦੀ ਲੋੜ ਹੈ ਨਹੀਂ ਸੀ। ਤੇ ਉਹਨਾਂ ਨੂੰ ਹਿਦਾਇਤ ਕਰਤੀ ਵੀ 30 ਤਰੀਕ ਤਾਈਂ ਪੈਸੇ ਦੇ ਦਿਓ ਉਹਨਾਂ ਦੇ, ਨਹੀਂ ਤਾਂ ਮੈਂ ਤੁਹਾਡੇ ਚੀਫ ਸੈਕਟਰੀ ਨੂੰ ਇੱਥੇ ਬੁਲਾ ਕੇ ਉਹਦੇ ਨਾਲ ਵਾਅਦਾ ਕਰਾਂਗੀ। 1000 ਕਰੋੜ ਰੁਪਇਆ ਆ ਭਗਵੰਤ ਮਾਨ ਜੀ ਤੇ ਕੇਜਰੀਵਾਲ ਸਾਹਿਬ ਦੀ ਫੋਟੋਆਂ ਛਾਪਣ 'ਚ, ਐਡਵਰਟਾਈਜ਼ਮੈਂਟ ਦੇਣ ਦੇ ਵਿੱਚ, ਕਿਤੇ ਜਾ ਵੜੋ, ਮਦਰਾਸ ਜਾ ਵੜੋ ਤਾਂ ਇਹਨਾਂ ਦੀ ਫੋਟੋ, ਕੇਰਲਾ ਜਾ ਵੜੋ ਤਾਂ ਭਗਵੰਤ ਮਾਨ ਜੀ ਦੀ ਫੋਟੋ। ਤੁਹਾਨੂੰ ਕੌਣ ਜਾਣਦਾ ਭਗਵੰਤ ਮਾਨ ਜੀ? ਤੁਸੀਂ ਗਰੀਬ ਦੀ ਸੁੱਧ ਤਾਂ ਲਓ, ਗਰੀਬ ਦਾ ਹਾਲ ਤਾਂ ਪੁੱਛੋ। ਉਹਨੂੰ ਕੋਈ ਪੁੱਛਦਾ ਨਹੀਂ, ਆਪਣੀ ਬੱਲੇ ਬੱਲੇ ਹਾਲਾ ਹਾਲਾ ਕੀਤੀ ਜਾਂਦੇ ਹੈ। ਗਰੀਬ ਦੀ, ਕਿਸਾਨ ਦੀ, ਸਭ ਆ। ਤੁਸੀਂ ਲੁਧਿਆਣਾ ਇੰਡਸਟਰੀਅਲ ਹੱਬ ਹੈ ਪੰਜਾਬ ਦਾ, ਜਿਸ ਤਰ੍ਹਾਂ ਕਹਿੰਦੇ ਨਾ ਇੰਡਸਟਰੀ ਤੇ ਖੇਤੀ ਆ ਦੋ ਪਹੀਏ ਹੈ, ਤੇ ਉਸੇ ਤਰ੍ਹਾਂ ਹੀ ਕਿਸਾਨੀ ਜਿਹੜੀ ਹੈ, ਕਿਸਾਨੀ ਵਾਲੇ ਗੱਡੇ ਦੇ ਦੋ ਪਹੀਏ ਹੈ ਸਾਹਿਬ, ਇੱਕ ਕਿਸਾਨੀ ਹੈ, ਇੱਕ ਮਜ਼ਦੂਰ ਭਰਾ ਹੈ। ਇਹ ਉਹਦੇ ਚ ਦੋ ਫਾੜ ਕਰਨ ਨੂੰ ਫਿਰਦੇ ਆ। ਤੁਸੀਂ ਦੇਖਿਆ ਨਹੀਂ ਜਦੋਂ ਝੋਨੇ ਦਾ ਟਾਈਮ ਆਉਂਦਾ ਹੈ, ਉਦੋਂ ਕਿਸ ਤਰ੍ਹਾਂ ਉਡੀਕਦੇ ਆ। ਇੱਥੇ ਤਾਂ ਆਪਣੇ ਵਾਲਾ ਸਟੇਸ਼ਨ ਤੇ ਦਾ ਲੁਧਿਆਣੇ ਦਾ ਲਾਲਾ ਲਾਲਾ ਹੁੰਦੀ ਹੈ ਵੀ ਗੱਡੀ ਆਊਗੀ ਜੀ, ਤਾਂ ਫਿਰ ਜਾ ਕੇ ਉੱਥੇ ਜਾ ਕੇ ਕੋਈ ਬੀਜਾਂਗੇ ਸਬਜ਼ੀ।
ਤੇ ਉਹਨਾਂ ਦਿਨਾਂ 'ਚ ਕੇਂਦਰ ਸਰਕਾਰ ਨੇ ਚੀਫ ਮਿਨਿਸਟਰ ਤੇ ਛੱਡਤੀ ਵੀ ਜਦੋਂ ਕਟਾਈ ਹੋਵੇ, ਬੁਆਈ ਹੋਵੇ, ਜਦੋਂ ਲੇਬਰ ਦੀ ਲੋੜ ਹੋਵੇ, ਜਿਨ੍ਹਾਂ ਨੂੰ ਰੁਜ਼ਗਾਰ ਮਿਲਦਾ ਹੋਵੇ, ਉਸ ਟਾਈਮ ਤੁਸੀਂ ਇਹ ਦਿਨ ਨਾ ਖਰਾਬ ਕਰੋ। 125 ਦਿਨ, 60 ਦਿਨ ਦਾ ਮੌਕਾ ਉਹਨਾਂ ਨੂੰ ਦਿੱਤਾ, ਤੁਸੀਂ ਆਪਣੀ ਮਰਜ਼ੀ ਨਾਲ ਜਦੋਂ ਉਹਨਾਂ ਨੂੰ ਰੁਜ਼ਗਾਰ ਮਿਲਦਾ ਹੋਵੇ, ਉਦੋਂ ਰੁਜ਼ਗਾਰ ਇਸ ਖਾਤੇ 'ਚ ਨਾ ਦਿਓ। ਉਹ ਜਾ ਕੇ ਖੇਤਾਂ 'ਚ ਕੰਮ ਕਰਦੇ ਆ। ਗਰੀਬ ਮਜ਼ਦੂਰ ਦਾ ਤੇ ਕਿਸਾਨ ਦਾ ਆਪਸ 'ਚ ਤਾਲਮੇਲ ਭਰਪਾ ਬਣਿਆ ਰਵੇ, ਇਹਦੇ ਕਰਕੇ ਹੈ। ਮੈਂ ਸਮਝਦਾ ਵੀ ਇਹਦੇ ਨਾਲ 125 ਦਿਨ ਪਲੱਸ 60 ਦਿਨ ਜਦੋਂ ਖੇਤਾਂ 'ਚ ਕੰਮ ਹੁੰਦਾ ਹੈ, ਦਿਹਾੜੀ ਹੁੰਦੀ ਹੈ, ਤੇ ਸਾਡੇ ਵਾਲੇ ਪਾਸੇ ਬਾਗ ਲੱਗਦੇ ਹੈ, ਬਾਗ ਦੀ ਪ੍ਰੂਨਿੰਗ, ਕਟਿੰਗ, ਤੁੜਾਈ ਜਿਹੜੀ ਹੈ ਕੀਨੋ ਵਗੈਰਾ ਦੀ, ਉਹਦੇ 'ਚ ਸਾਰੇ ਉਲਝੇ ਹੁੰਦੇ ਆ, ਫਿਰ ਉਹਨਾਂ ਨੂੰ ਦਿਹਾੜੀ ਮਿਲ ਜਾਂਦੀ ਹੈ। ਮਸਲਾ ਹੈ ਗਰੀਬ ਦਾ ਚੁੱਲ੍ਹਾ ਜਗਣਾ ਚਾਹੀਦਾ ਸਰ। ਉਹ ਇਹਨਾਂ ਨੂੰ ਫੱਬਦਾ ਨਹੀਂ, ਉਹਨਾਂ ਨੂੰ ਗਰੀਬ ਦੇ ਚੁੱਲ੍ਹੇ ਨਾਲ ਨਹੀਂ ਫਰਕ ਪੈਂਦਾ, ਉਹਦਾ ਕੋਈ ਇਹਨਾਂ ਨੂੰ ਅਹਿਸਾਸ ਨਹੀਂ। ਇਹਨਾਂ ਨੂੰ ਤਾਂ ਹੈ ਵੀ ਸਾਹੂਕਾਰਾਂ ਦਾ ਕੰਮ ਕਿਵੇਂ ਚੱਲੇ, ਸਾਨੂੰ ਮਾਲ ਕੌਣ ਦੇਊਗਾ ਠੇਕੇ ਦਾ। ਜਿੰਨੀ ਠੱਗੀ ਪੰਜਾਬ 'ਚ ਹੋਈ ਹੈ, ਸ਼ਾਬਾਸ਼ ਏ। ਪਹਿਲਾਂ ਪੰਜਾਬ ਹੁੰਦਾ ਸੀ ਵੀ ਸਭ ਤੋਂ ਜ਼ਿਆਦਾ ਖੁਸ਼ਹਾਲ ਅਗਰ ਕੋਈ ਸੂਬਾ ਹੈ ਦੇਸ਼ ਦੇ ਅੰਦਰ ਤਾਂ ਪੰਜਾਬ ਇੱਕ ਨੰਬਰ ਤੇ ਆਉਂਦਾ ਸੀਗਾ। ਅੱਜ ਨੰਬਰ ਕਿੱਥੇ ਆਉਂਦਾ ਹੈ? ਇੱਕ ਨੰਬਰ ਅੱਜ ਵੀ ਹੈ। ਅੱਜ ਨੰਬਰ ਹੈ ਧੋਖਾਧੜੀ, ਠੱਗੀ। ਇਸ 1300 ਕਰੋੜ ਰੁਪਏ ਦੇ ਮਗਰ 10,500 ਕੇਸ ਹੈ, 10,500 ਠੱਗੀ ਦੇ ਇਲਜ਼ਾਮ ਲੱਗੇ ਹੈ, 6500 ਪੇ ਕੇਸ ਹੈ, ਪਰਚੇ ਹੋਏ ਹੈ। ਨਤੀਜਾ ਕੀ ਹੈ? ਇੱਕ ਦਿਨ ਜਦੋਂ ਆਹ ਸਵਾਲ ਉੱਠਿਆ ਸ਼ਿਵਰਾਜ ਚੌਹਾਨ ਜੀ ਦਾ ਆਇਆ ਉੱਥੋਂ ਵੀ 10,500, ਪਾਰਲੀਮੈਂਟ 'ਚ ਬੋਲਦੇ ਕਹਿ ਰਹੇ ਸੀ ਪੰਜਾਬ ਦੇ ਅੰਦਰ 10,500 ਦੀਆਂ ਠੱਗੀਆਂ, 10,500 ਵਾਲੀ ਠੱਗੀਆਂ ਹੋਈਆਂ। ਇਹਨਾਂ ਨੇ ਕਿਹਾ, ਨਹੀਂ ਜੀ, ਅਸੀਂ ਤਾਂ ਇਨਕੁਆਇਰੀ ਕਰਾ ਕੇ 2 ਕਰੋੜ ਰੁਪਏ ਦੀ ਰਿਕਵਰੀ ਕਰ ਲਈ। ਮੰਤਰੀ ਸਾਹਿਬ ਦੇ ਬਿਆਨ ਆਏ, 2 ਕਰੋੜ ਰੁਪਏ ਦੀ ਰਿਕਵਰੀ ਕਰ ਲਈ ਅਸੀਂ ਠੱਗੀ ਚੋਂ। ਮੇਰਾ ਸਵਾਲ ਫੇਰ ਇੱਥੇ ਮੈਂ ਤੁਹਾਡੇ ਮੰਚ ਤੋਂ ਪੱਤਰਕਾਰ ਸਾਥੀਆਂ ਦੇ ਰਾਹੀਂ ਮੈਂ ਮੰਤਰੀ ਜੀ ਭਗਵੰਤ ਮਾਨ, ਦੇਖੋ ਵਿਚਾਰੇ ਭਗਵੰਤ ਮਾਨ ਜੀ ਦਾ ਮੈਂ ਨਾਮ ਲੈ ਲੈਣਾ ਕਿਉਂਕਿ ਮੇਰੇ ਨਾਮ ਜ਼ੁਬਾਨ ਤੇ ਚੜ੍ਹਿਆ, ਕੰਮ ਕਾਜ ਤਾਂ ਕੇਜਰੀਵਾਲ ਸਾਹਿਬ ਚਲਾਉਂਦੇ। ਕੇਜਰੀਵਾਲ ਸਾਹਿਬ ਨੂੰ ਮੇਰਾ ਸਵਾਲ ਹੈ, ਕੇਜਰੀਵਾਲ ਸਾਹਿਬ, 2 ਕਰੋੜ ਰੁਪਇਆ ਕਿਹੜੇ ਡਿਪਾਰਟਮੈਂਟ, ਕਿਹੜੇ ਖਾਤੇ 'ਚ ਜਮ੍ਹਾਂ ਕਰਾਇਆ, ਮੈਨੂੰ ਉਹ ਦੱਸ ਦਿਓ। ਨਿਰਾ ਝੂਠ, ਝੂਠ ਹੀ ਝੂਠ, ਝੂਠ ਤੇ ਝੂਠ, ਜਿਵੇਂ ਉਹ ਕਹਿੰਦਾ ਨੇ ਤਾਰੀਖ ਪੇ ਤਰੀਕਾ, ਝੂਠ ਤੇ ਝੂਠ ਹੋਰ ਦੱਬੀ ਜਾਂਦੇ ਲੋਕਾਂ ਦਾ। ਮੈਂ ਨਿਚੋੜ ਕੱਢ ਲਿਆ ਸਾਰੀ ਗੱਲ ਦਾ ਵੈਸੇ, ਕਿਉਂਕਿ ਅੱਜ ਮੈਂ ਸਵੇਰੇ ਅਖਬਾਰ ਜਦੋਂ ਖੋਲ੍ਹਿਆ ਪ੍ਰਧਾਨ ਜੀ, ਉਹਦੇ 'ਚ ਸੀਗਾ ਕਾਂਗਰਸ ਵਾਲੇ ਉਹ ਬੜੇ ਤੱਤੇ ਹੋਏ ਫਿਰਦੇ। ਓਹੋ, ਕਮਾਲ ਹੋਈ ਖੜੀ ਹੈ ਸਾਹਿਬ, ਬੱਲੇ ਬੱਲੇ ਬੱਲੇ। ਮੈਂ ਕਿਹਾ ਕੱਲ੍ਹ ਦਾ ਧੂੰਏਂ ਚੱਕ ਰੱਖੇ, ਕੱਲ੍ਹ ਉੱਥੇ ਗੁਰਦਾਸਪੁਰ ਗੱਜ ਰਹੇ ਸੀਗੇ, ਅੱਜ ਕਿਤੇ ਇੱਥੇ ਤੁਰੇ ਫਿਰਦੇ ਹੋਣੇ ਨੇੜੇ ਤੇੜੇ। ਪਰ ਅੱਜ ਮੈਂ ਬਿਆਨ ਕੱਲ੍ਹ ਵੀ ਪੜ੍ਹੇ, ਅੱਜ ਵੀ ਪੜ੍ਹੇ। ਕੱਲ੍ਹ ਤਾਂ ਬਿਆਨ ਸੀਗੇ ਵੀ ਬਘੇਲ ਸਾਹਿਬ ਇਸ ਮੌਕੇ ਦਾ ਫਾਇਦਾ ਉਠਾ ਕੇ ਕਾਂਗਰਸ ਦੇ ਅੰਦਰ ਜਿਹੜੀ ਖਿੱਚ ਧੂਹ ਹੈ, ਆਪਸ 'ਚ ਛਿੱਤਰੋ ਛਿੱਤਰੀ ਹੋਈ ਜਾਂਦੇ ਆ, ਉਹ ਸਮਝੌਤੇ ਕਰਾਉਣ 'ਚ ਲੱਗੇ ਆ।
ਅੱਜ ਖਬਰ ਲੱਗੀ ਸੀਗੀ ਵੀ ਇੱਕ ਮੰਚ ਤੇ ਕੱਲ੍ਹ ਬੋਲਦੇ ਹੋਏ ਇੱਕ ਇਹਨਾਂ ਦੇ ਸੀਨੀਅਰ ਲੀਡਰ, ਜਿਨ੍ਹਾਂ ਨੇ ਅਚਕਨ ਬਣਾ ਰੱਖੀ ਹੈ, ਪ੍ਰੈਸ ਪ੍ਰੂਸ ਕਰਾ ਕੇ, ਡਰਾਈ ਕਲੀਨ ਕਰਾ ਕੇ ਮੁੱਖ ਮੰਤਰੀ ਬਣਾਂਗੇ, ਉਹ ਸਟੇਜ ਤੇ ਕਹਿ ਰਹੇ ਸੀ, ਮੁੱਖ ਮੰਤਰੀ ਕੋਈ ਵੀ ਬਣੇ, ਅਸੀਂ ਸਾਰੇ ਇਕੱਠੇ ਹਾਂ। ਕਿਸੇ ਨੂੰ ਮੁੱਖ ਮੰਤਰੀ ਦੀ ਪਈ ਹੈ, ਕਿਸੇ ਨੂੰ ਇਕੱਠੇ ਦੀ। ਤੇ ਭਗਵੰਤ ਮਾਨ ਜੀ ਤੇ ਉਹ ਤਾਂ ਆਪਣੀ ਗਲਤੀਆਂ ਤੇ ਪਰਦਾ ਪਾਉਣ ਵਾਸਤੇ ਇਹਨਾਂ ਨੇ ਆਹ ਚੱਕ ਲਿਆ ਵੀ ਨਹੀਂ ਜੀ, ਬੜਾ ਧੱਕਾ ਹੋਇਆ ਮਹਾਤਮਾ ਗਾਂਧੀ। ਆਮ ਆਦਮੀ ਪਾਰਟੀ ਧਿਆਨ ਭਟਕਾਊ, ਕਾਂਗਰਸ ਪਾਰਟੀ ਆਪਣੀ ਜਾਨ ਬਚਾਊ ਤੇ ਬੀਜੇਪੀ ਪੰਜਾਬ ਬਚਾਊ, ਕਿਸਾਨ ਬਚਾਊ, ਮਜ਼ਦੂਰ ਬਚਾਓ, ਮਜ਼ਦੂਰ ਦਾ ਹੱਕ ਬਚਾਓ। ਸਾਡੀ ਸਟੇਜ ਤੇ ਇੱਕੋ ਗੱਲ ਹੈ, ਪੰਜਾਬ ਦੇ ਹੱਕਾਂ ਦੇ ਵਾਸਤੇ ਬੀਜੇਪੀ ਹਿੱਕ ਡਾਹ ਕੇ ਲਾਈ ਅੱਗੇ ਖੜੇ ਆ ਸਾਹਿਬ। ਮੈਂ ਅੱਜ ਵੀ ਕਹਿਣਾ, ਮੈਂ ਪਹਿਲਾਂ ਲੀਡਰ ਆਫ ਆਪੋਜੀਸ਼ਨ ਜਦੋਂ ਸੀਗਾ, ਹੜ੍ਹ ਆਇਆ ਸੀ ਇਸੇ ਤਰ੍ਹਾਂ ਹੀ ਸਾਡੇ ਵਾਲੇ ਮਾਲਵੇ ਵਾਲੇ ਉੱਧਰ ਉੱਤਲੇ ਇਲਾਕੇ 'ਚ, ਮੁਕਤਸਰ, ਅਬੋਹਰ, ਫਾਜ਼ਿਲਕਾ ਵਾਲਾ, ਲੱਖਾਂ ਏਕੜ ਪਾਣੀ ਖੜ੍ਹ ਗਿਆ, ਸਾਰਾ ਕੁਝ ਉੱਜੜ ਗਿਆ ਸੀਗਾ। ਮੈਂ ਅੱਜ ਰਹੇ ਨਹੀਂ ਬਾਦਲ ਸਾਹਿਬ, ਬਾਦਲ ਸਾਹਿਬ ਦੇ ਨਾਲ ਗਿਆ ਸੀਗਾ, ਪ੍ਰਧਾਨ ਮੰਤਰੀ ਨੂੰ ਮਿਲੇ ਦੋਨੋਂ। ਤੇ ਪ੍ਰਧਾਨ ਮੰਤਰੀ ਵੀ ਹੱਸ ਪਏ ਜਦੋਂ ਮੈਂ ਕਿਹਾ ਪ੍ਰਧਾਨ ਮੰਤਰੀ ਜੀ, ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀਗੇ, 2013 ਦੀ ਗੱਲ ਹੈ। ਮੈਂ ਕਿਹਾ ਜੀ ਸਾਡੇ ਇਲਾਕੇ 'ਚ ਹੜ੍ਹ ਆਇਆ ਤੇ ਪੰਜਾਬ ਦੀ ਮਦਦ ਕਰੋ। ਬਾਅਦ 'ਚ ਬਾਦਲ ਸਾਹਿਬ ਬੋਲੇ, ਕਹਿੰਦੇ ਜੀ, ਡਾਕਟਰ ਸਾਹਿਬ ਸਾਡੀ ਮਦਦ ਕਰੋ। ਉਹ ਹੱਸ ਪਏ ਡਾਕਟਰ ਮਨਮੋਹਨ ਸਿੰਘ, ਕਹਿੰਦੇ ਅੱਜ ਮੈਂ ਪਹਿਲੀ ਵਾਰੀ ਦੇਖ ਰਿਹਾ ਵੀ ਇੱਕ ਸੂਬੇ ਦਾ ਮੁੱਖ ਮੰਤਰੀ ਤੇ ਲੀਡਰ ਆਫ ਆਪੋਜੀਸ਼ਨ ਇੱਕੋ ਹੀ ਜ਼ੁਬਾਨ 'ਚ ਬੋਲਦੇ ਆ, ਇੱਕੋ ਹੀ ਜ਼ੁਬਾਨ 'ਚ ਬੋਲਦੇ ਆ। ਮੈਂ ਕਿਹਾ ਜੀ ਮੈਂ ਇਹਨਾਂ ਦੀ ਗੱਲ ਨਹੀਂ ਕਰ ਰਿਹਾ, ਮੈਂ ਪੰਜਾਬ ਦੀ ਗੱਲ ਕਰ ਰਿਹਾ। ਤੇ ਉਹਨਾਂ ਦਾ ਬੜੱਪਣ ਦੇਖੋ ਦੋਨਾਂ ਬੰਦਿਆਂ ਦਾ, ਅਸ਼ਕਰ ਸਾਹਿਬ ਦੇ ਤਾਂ ਉਹਦਾ ਲੀਡਰ ਹੀ ਨਹੀਂ ਰਹੇ ਸਾਹਿਬ, ਦੋਨਾਂ ਬੰਦਿਆਂ ਦਾ। ਡਾਕਟਰ ਮਨਮੋਹਨ ਸਿੰਘ ਨੇ ਥੋੜ੍ਹੇ ਦਿਨਾਂ ਬਾਅਦ ਉਹਨਾਂ ਨੂੰ ਫੋਨ ਕਰਕੇ ਬੁਲਾ ਲਿਆ ਬਾਦਲ ਸਾਹਿਬ ਨੂੰ, ਦਿੱਲੀ ਆ ਜਾਓ, ਜਿਹੜੀ ਤੁਸੀਂ ਗੱਲ ਕੀਤੀ ਸੀ। ਉਹਨਾਂ ਨੇ ਬਾਦਲ ਸਾਹਿਬ ਨੂੰ ਬਤੌਰ ਮੁੱਖ ਮੰਤਰੀ ਬੁਲਾਇਆ ਤੇ ਮੁੱਖ ਮੰਤਰੀ ਬਾਦਲ ਸਾਹਿਬ ਦਾ ਬੜੱਪਣ ਸੀ, ਉਹਨਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਜਾਖੜ ਸਾਹਿਬ, ਆਪਣੀ ਗੱਲ ਸਿਰੇ ਚੜ੍ਹ ਗਈ, ਮੈਨੂੰ ਪ੍ਰਧਾਨ ਮੰਤਰੀ ਨੇ ਬੁਲਾਇਆ ਹੈ। ਮੈਂ ਕਿਹਾ ਜੀ, ਬਹੁਤ ਵਧੀਆ ਹੋ ਗਿਆ। ਕਹਿੰਦੇ ਤੁਸੀਂ ਨਾਲ ਚੱਲੋਗੇ? ਮੈਂ ਕਿਹਾ ਜੀ, ਬਿਲਕੁਲ ਚੱਲਾਂਗੇ, ਵੈਸੇ ਤਾਂ ਲੋੜ ਨਹੀਂ। ਕਹਿੰਦੇ ਨਹੀਂ, ਤੁਸੀਂ ਚੱਲੋ। ਮੈਂ ਕਿਹਾ ਮੈਂ ਬਿਲਕੁਲ ਚੱਲੂੰਗਾ।